ਮੇਰੇ ਦਾਨੀ ਸੱਜਣੋ, ਅੱਗੇ ਵੀ ਆਪਾਂ ਇੱਕ ਵਾਰਾਂ ਆਪਣਾ ਪੋਸਟ ਪਾਈ ਸੀ, ਕੰਮ ਆ ਸਰਕਾਰ ਨੂੰ ਸੌਖੇ ਕਰਨਾ ਤੇ ਮੁਲਾਜ਼ਮ ਨੂੰ ਸੌਖੇ ਕਰਨਾ, ਇਹਦੇ ਬਾਰੇ ਆਪਾਂ ਵਿਚਾਰ ਕਰਨੀ ਆ। ਜਿਹੜੇ ਬਾਹਰਲੇ ਮੁਲਕਾਂ ਵਿੱਚ ਵੀ ਇਹ ਕੰਮ ਚੱਲਦੇ ਆ, ਬਹੁਤ ਮੇਰੇ ਸੱਜਣ ਮਿੱਤਰ ਬਾਹਰਲੇ ਮੁਲਕ ਰਹਿੰਦੇ, ਕੰਮ ਕਰਦੇ ਆ। ਫਰਜ਼ ਕਰ ਲਓ ਆਪਾਂ ਇੱਕ ਰੱਖ ਲੈਂਦੇ, ਪੈਮਾਨਾ ਰੱਖ ਲੈਂਦੇ ਆ, ਮੇਰੀ ਤੀਹ ਹਜ਼ਾਰ ਤਨਖਾਹ, ਤੀਹ ਹਜ਼ਾਰ ਤਨਖਾਹ ਨੂੰ ਅਸੀਂ ਅੱਠ ਘੰਟੇ ਕੰਮ ਕਰਦੇ ਹਾਂ ਅਤੇ ਹਫ਼ਤੇ ਦੇ ਅਸੀਂ ਇਹਨੂੰ ਜੇ ਕੈਲਕੂਲੇਸ਼ਨ ਕਰੀਏ ਤਾਂ ਦੋ ਸੌ ਅਤੇ ਆਪਣਾ ਚਾਲੀ ਘੰਟੇ ਮਤਲਬ ਵੀ ਬਣਦੇ ਆ ਹਫ਼ਤੇ ਦੇ। ਅਤੇ ਜੇ ਤੀਹ ਹਜ਼ਾਰ ਨੂੰ ਅਸੀਂ ਆਪਣਾ ਮਲਟੀਪਲਾਈ ਕਰੀਏ ਤਾਂ ਇੱਕ ਸੌ ਪੱਚੀ ਰੁਪਈਏ ਘੰਟੇ ਦੇ ਬਹਿੰਦੇ ਆ। ਜੇ ਅਸੀਂ ਇਹਨੂੰ ਡਬਲ ਕਰ ਲਈਏ ਤਾਂ ਢਾਈ ਸੌ ਰੁਪਈਆ ਘੰਟੇ ਦਾ ਬਹਿੰਦਾ। ਜੇ ਬੰਦਾ ਛੁੱਟੀ ਵਾਲੇ ਦਿਨ ਕੰਮ ਕਰਦਾ, ਆਪਦੇ ਦਫ਼ਤਰ ਜਾ ਕੇ ਕਰ ਸਕਦਾ। ਅੱਜ ਕੱਲ੍ਹ ਤਾਂ ਔਨਲਾਈਨ ਕੰਮ ਆ, ਕੋਈ ਵੀ ਇਹੋ ਜਿਹਾ ਕੰਮ ਨਹੀਂ ਜਿਹੜਾ ਦਫ਼ਤਰ ਜਾ ਕੇ ਸਾਨੂੰ ਕਰਨਾ ਪਵੇ। ਅਸੀਂ ਉਹ ਲੈਪਟਾਪ ਕੰਪਿਊਟਰ ਆਪਦੇ ਘਰੇ ਵੀ ਰੱਖਿਆ ਹੋਵੇ, ਅਸੀਂ ਆਪਦੇ ਘਰੇ ਕੰਮ ਕਰ ਲਈਏ ਜਾਂ ਦਫ਼ਤਰ ਜਾ ਕੇ ਕੰਮ ਕਰ ਲਈਏ, ਠੀਕ ਆ, ਉਹਦਾ ਜਿਹੜਾ ਸਾਨੂੰ ਮਿਲਣਾ ਚਾਹੀਦਾ ਢਾਈ ਸੌ ਰੁਪਈਆ ਘੰਟੇ ਦਾ ਓਵਰ ਟਾਈਮ, ਠੀਕ ਆ। ਜਿਹੜਾ ਬੰਦਾ ਛੁੱਟੀ ਵਾਲੇ ਦਿਨ ਕੰਮ ਕਰਦਾ, ਉਹਨੂੰ ਢਾਈ ਸੌ ਰੁਪਈਆ ਘੰਟਾ ਡਬਲ ਮਿਲੇ ਤਨਖਾਹ ਉਹਦੀ। ਜੇ ਲੱਖ ਰੁਪਈਆ ਤਾਂ ਉਹਨੂੰ ਦੋ ਲੱਖ ਦੇ ਹਿਸਾਬ ਨਾਲ ਘੰਟੇ ਦਾ ਉਹਨੂੰ ਮਿਲੇ, ਠੀਕ ਆ। ਇਹ ਕਰਕੇ ਇੱਕ ਤਾਂ ਕੰਮ ਜਲਦੀ ਹੋ ਜਾਊਗਾ, ਠੀਕ ਆ ਜੀ, ਇੱਕ ਸਾਡੇ ਮਨ ਵਿੱਚ ਚਾਅ ਹੋ ਜਾਊਗਾ। ਬਹੁਤ ਸਾਰੇ ਬੰਦੇ ਇਹੋ ਜਿਹੇ ਮੁਲਾਜ਼ਮ ਜਿਨ੍ਹਾਂ ਨੂੰ ਐਤਵਾਰ ਕੋਈ ਕੰਮ ਨਹੀਂ ਹੁੰਦਾ, ਘਰੇ ਵੀ ਕੋਈ ਕੰਮ ਨਹੀਂ ਹੁੰਦਾ, ਤੇ ਆ ਕੇ ਉੱਥੇ ਸਾਡੇ ਮੋੜਾਂ ਤੇ ਫਰੀਦਕੋਟ ਵੇਖੇ, ਉਹ ਤਾਸ਼ਾਂ ਖੇਡੀ ਜਾਂਦੇ ਹੁੰਦੇ ਆ। ਕਿਉਂ, ਕਾਹਦੇ ਵਾਸਤੇ ਯਾਰ? ਸਾਡੇ ਮੁਲਕ ਦਾ ਬੇੜਾ ਬੈਠਾ। ਅਸੀਂ ਕਰਦੇ ਹਾਂ ਤਿੰਨ ਘੰਟੇ ਕੰਮ, ਬਾਹਰ ਕਰਦੇ ਅਠਾਰਾਂ ਘੰਟੇ ਕੰਮ। ਆਪਦੇ ਮੁਲਕ ਨੂੰ ਤਾਂ ਤਾਂ ਲੈ ਗਏ ਆ। ਇਸ ਕਰਕੇ ਮੇਰੀ ਬੇਨਤੀ ਆ ਸਰਕਾਰਾਂ ਨੂੰ ਵੀ ਤੇ ਮੁਲਾਜ਼ਮ ਵੀਰਾਂ ਭੈਣਾਂ ਭਰਾਵਾਂ ਨੂੰ ਆ ਵੀ ਆਪਾਂ ਮੰਗ ਕਰੀਏ, ਸਾਨੂੰ ਘੰਟਿਆਂ ਦੇ ਹਿਸਾਬ ਨਾਲ ਤਨਖਾਹ ਦਿੱਤੀ ਜਾਵੇ, ਦਿਨਾਂ ਦੇ ਹਿਸਾਬ ਨਾਲ ਨਹੀਂ, ਕਿਉਂਕਿ ਸਰਕਾਰ ਸਾਨੂੰ ਪੁੱਛਦੀ ਨਹੀਂ, ਅਸੀਂ ਕੰਮ ਨਹੀਂ ਕਰਦੇ। ਬਸ ਆਹ ਥੋੜ੍ਹੀ ਜਿਹੀ ਸਾਡੇ 'ਚ ਘਾਟ ਆ। ਸਰਕਾਰ ਸਾਡਾ ਹਿਸਾਬ ਕਿਤਾਬ ਕਰੇ, ਕੰਪਿਊਟਰ 'ਚ ਸਾਰਾ ਕੁਝ ਕਰਨਾ ਸੀ। ਜਦੋਂ ਆ ਕੇ ਕੰਪਿਊਟਰ ਅੱਗੇ ਬਹਿ ਗਏ ਤੇ ਸਾਡੀ ਡਿਊਟੀ ਲੱਗ ਗਈ ਬਸ। ਜਿਹੜਾ ਅਸੀਂ ਆ ਕੇ ਅੰਗੂਠਾ ਲਾਉਣੇ ਆ, ਉਹ ਮਸ਼ੀਨਾਂ ਖਰਾਬ ਹੋ ਜਾਂਦੀਆਂ ਜਲਦੀ। ਉਹ ਬਾਹਲੀਆਂ ਵਧੀਆ ਮਸ਼ੀਨਾਂ ਕਰ ਕਰ ਮਸ਼ੀਨਾਂ ਨਹੀਂ, ਉਹ ਕੰਪਿਊਟਰ ਵਿੱਚ ਤੁਹਾਡਾ ਸਾਫਟ ਪਾਇਆ ਹੋਇਆ ਇਹੋ ਜਿਹਾ ਵੀ ਜਦੋਂ ਆ ਕੇ ਬੰਦਾ ਉਹ ਕੰਪਿਊਟਰ ਨੂੰ ਖੋਲ੍ਹੇ। ਇਹੋ ਜਿਹਾ ਕੋਈ ਦਫ਼ਤਰ ਨਹੀਂ ਜਿਹੜਾ ਕੰਪਿਊਟਰ ਤੋਂ ਬਿਨਾਂ ਕੰਮ ਕਰਦਾ ਹੋਵੇ ਬੰਦਾ। ਇੱਕ ਵੀ ਦੱਸ ਦਿਓ ਮੈਨੂੰ। ਜਦੋਂ ਬੰਦਾ ਕੰਪਿਊਟਰ ਅੱਗੇ ਬੈਠੇ ਤੇ ਉਹਦੇ ਨਾਲ ਦੇ ਨਾਲ ਹੀ ਹਾਜ਼ਰੀ ਲੱਗ ਜੇ ਤੇ ਉਹਦੇ ਜਿਹੜੇ ਘੰਟੇ ਮਿੰਟ ਚਾਲੂ ਹੋ ਜਾਣ ਤੇ ਬੰਦਾ ਕੰਪਿਊਟਰ ਅੱਗੋਂ ਉੱਠਦਾ ਹੀ ਨਹੀਂ। ਹੋਰ ਦੱਸੋ, ਜਿਹਨੂੰ ਸੌ ਰੁਪਏ ਦੇ ਬਜਾਏ ਦੋ ਸੌ ਰੁਪਇਆ ਮਿਲਦਾ ਹੋਵੇ ਘੰਟੇ ਦਾ, ਉਹਦਾ ਕੰਮ ਹੀ ਕਰੀ ਜਾਊਗਾ। ਸਰਕਾਰ ਸਾਡੇ ਮੁਲਾਜ਼ਮਾਂ ਦੇ ਪੱਲੇ ਕੁਛ ਨਹੀਂ ਪਾਉਂਦੀ ਤੇ ਮੁਲਾਜ਼ਮ ਸਰਕਾਰ ਦੇ ਪੱਲੇ ਕੁਛ ਨਹੀਂ ਪਾਉਂਦੇ। ਇਹ ਮੇਰੀ ਬੇਨਤੀ ਹੈ ਸਰਕਾਰਾਂ ਨੂੰ, ਘੰਟਿਆਂ ਦੇ ਹਿਸਾਬ ਨਾਲ ਅਸੀਂ ਕੰਮ ਕਰੀਏ। ਜਦੋਂ ਚਾਹਵੇ ਬੰਦਾ ਛੁੱਟੀ ਲੈ ਸਕਦਾ ਆਪਦੀ, ਠੀਕ ਆ ਜੀ। ਤੇ ਕਿਉਂਕਿ ਕੰਮ ਪੈਂਡਿੰਗ ਹੋਵੇ ਨਾ, ਜਦੋਂ ਕੰਮ ਆਇਆ ਅਸੀਂ ਕਰਤਾ, ਜੇ ਅਸੀਂ ਛੁੱਟੀ ਤੇ ਵੀ ਆ ਤੇ ਕੰਮ ਆਪਦਾ ਕਰੀ ਜਾਈਏ। ਅਸੀਂ ਕਰਨਾ ਤਾਂ ਕੰਪਿਊਟਰ ਤੇ ਨਾ। ਬਸ ਸਾਰੇ ਜਿਹੜੇ ਜਿੰਨੇ ਕਾਗਜ਼ ਪੱਤਰ ਆ, ਜੋ ਵੀ ਕੁਛ ਲਾਉਣਾ, ਕਿਸੇ ਨੇ ਲਾਇਸੈਂਸ ਬਣਾਉਣਾ ਜਾਂ ਹੋਰ ਕੋਈ ਬਣਾਉਣਾ, ਉਹ ਸਾਰੇ ਕਾਗਜ਼ ਆਨਲਾਈਨ ਆ, ਠੀਕ ਹੈ ਜੀ। ਅਸੀਂ ਆਫਲਾਈਨ ਤਾਂ ਕਰਨਾ ਹੀ ਕੁਛ ਨਹੀਂ, ਕੰਪਿਊਟਰ ਤੇ ਹਰ ਕੁਛ ਚੈੱਕ ਕਰ ਲੈਣਾ। ਅਸੀਂ ਯੈਸ ਹੀ ਕਰਨਾ। ਡਰਾਈਵਿੰਗ ਲਾਇਸੈਂਸ ਬਣਾਉਣਾ, ਉਹ ਆਫਲਾਈਨ ਵੀ ਆ, ਕਿਉਂਕਿ ਟਰਾਈ ਜਿਹੜੀ ਆਫਲਾਈਨ ਲੈਣੀ ਆ, ਠੀਕ ਹੈ ਜੀ। ਪਰ ਜਦੋਂ ਚਾਹੋ ਤੁਸੀਂ ਜਿੱਥੇ ਮਰਜ਼ੀ ਯਾਰ ਉਹਨੂੰ ਟਰਾਈ ਦੇ ਸਕਦੇ ਤੁਸੀਂ। ਇੱਕ ਸਾਡਾ ਬਣਾਇਆ ਪ੍ਰੋਗਰਾਮ ਨਹੀਂ, ਆਮ ਸਾਡਾ ਸੜਕਾਂ ਤੇ ਹੋਣਾ ਚਾਹੀਦਾ ਪ੍ਰੋਗਰਾਮ। ਇਹ ਜਿਹੜਾ ਇੱਥੇ ਬਣਾਇਆ ਨਾ, ਇਹ ਠੱਗੀ ਦਾ ਜਗਾੜਮੈਂਟ ਬਣਾਇਆ ਇਹਨਾਂ ਨੇ ਆਪਣਾ ਸਰਕਾਰ ਨੇ। ਨਹੀਂ, ਇਹਨੂੰ ਕੱਟ ਕੇ ਆਮ ਸੜਕਾਂ ਤੇ ਸਾਡਾ ਉਹ ਜਿਹੜਾ ਆਪਣਾ ਬਣਾਇਆ ਹੋਵੇ ਟਰਾਈ ਦੇਣ ਵਾਲਾ ਜੁਗਾੜ, ਠੀਕ ਹੈ ਜੀ। ਹਾਂਜੀ, ਜਿਵੇਂ ਫਰਜ਼ ਕਰ ਲਓ ਉੱਥੇ ਆਪਣਾ ਬਣਾਇਆ ਚੰਦ ਬਾਜੇ ਕੋਲੇ ਆ, ਹਨਾ, ਆਪਣਾ ਉਹ ਜੁਗਾੜ ਬਣਾਇਆ ਇਵੇਂ ਨਾ ਚੰਦ ਬਾਜੇ ਕੋਲ, ਸੌਰੀ, ਆਪਣਾ ਉਹ ਮੁੱਦਕੀ ਕੋਲੇ, ਹਾਂ ਮੁੱਦਕੀ ਕੋਲੇ ਬਣਾਇਆ, ਉਹਦਾ ਜਗਾੜਮੈਂਟ ਬਣਾਇਆ ਤੇ ਉੱਥੇ ਉਹ ਕਲੀ ਪਾਉਣੀ ਆ, ਹੋਰ ਤਾਂ ਕੁਛ ਨਹੀਂ ਨਾ, ਕਲੀ ਪਾਉਣੀ, ਕਲੀ ਤੇ ਗੱਡੀ ਮੋੜ ਕੇ ਵਿਖਾ ਦਿਓ, ਉੱਥੇ ਕੈਮਰੇ ਲੱਗੇ ਆ, ਜੋ ਤੁਹਾਡਾ ਜੀ ਕਰੇ ਵਿਖਾ ਦਿਓ, ਉਹਨੂੰ ਵਿਖਾ ਦਿਓ ਵੀ ਮੈਂ ਚਲਾ ਕੇ ਵਿਖਾਈ ਗੱਡੀ, ਨੋ ਟੈਨਸ਼ਨ। ਇਹ ਸਾਰਾ ਕੁਛ ਆਨਲਾਈਨ ਤੇ ਆਨਲਾਈਨ ਹੀ ਕਰੋ। ਅੱਧੋਂ ਬਾਹਲਾ ਅਸੀਂ ਆਫਲਾਈਨ ਕਰੀ ਬੈਠੇ ਹਾਂ ਭਰਾਵੋ। ਹੱਥ ਬੰਨ੍ਹ ਕੇ ਬੇਨਤੀ ਸਰਕਾਰ ਨੂੰ, ਅਸੀਂ ਇਹ ਜਿੰਨੀਆਂ ਸਾਡੀਆਂ ਤੁਹਾਨੂੰ ਗੱਲਾਂ ਦੱਸੀਆਂ ਇਹਨਾਂ ਤੇ ਗੌਰ ਕਰਿਆ ਕਰੋ, ਇਹ ਇਹ ਸਰਕਾਰ ਤੋਂ ਮੰਗ ਕਰਿਆ ਕਰੋ। ਨਾ ਤਾਂ ਸਰਕਾਰ ਸਾਡੀ ਦੋਖੀ ਆ ਤੇ ਨਾ ਅਸੀਂ ਸਰਕਾਰ ਦੇ ਦੋਖੀ ਆ, ਪਰ ਅੰਦਰੋਂ ਅੰਦਰ ਹੀ ਸਾਰੇ ਇੱਕ ਦੂਜੇ ਦੇ ਦੋਖੀ ਬਣੇ ਬੈਠੇ ਅਸੀਂ, ਠੀਕ ਆ ਜੀ। ਸਭ ਤੋਂ ਚਾਰ ਚੁਫੇਰੋਂ ਮਾਰਿਆ ਜਾਂਦਾ ਕਿਸਾਨ। ਕਿਸਾਨ ਦੇ ਪੱਲੇ ਕੋਈ ਸਰਕਾਰ ਨਹੀਂ ਪਾਉਂਦੀ ਗੀ, ਨਾ ਮੁਲਾਜ਼ਮ ਸਰਕਾਰ ਦੇ ਪੱਲੇ ਪਾਉਂਦੇ ਆ ਤੇ ਨਾ ਸਰਕਾਰ ਆਪਣਾ ਜ਼ਿਮੀਂਦਾਰ ਦੇ ਪੱਲੇ ਕੁਛ ਪਾਉਂਦੀ ਆ। ਹੱਥ ਬੰਨ੍ਹ ਕੇ ਬੇਨਤੀ ਸਾਰੇ ਭਰਾਵਾਂ ਨੂੰ, ਇਹਨਾਂ ਚੀਜ਼ਾਂ 'ਤੇ ਗੌਰ ਕਰਿਆ ਕਰੋ। ਸਰਕਾਰ ਨੂੰ ਬੇਨਤੀ ਆ, ਸਾਡੇ ਸੀ ਐਮ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ, ਇਹਨਾਂ ਗੱਲਾਂ 'ਤੇ ਗੌਰ ਕਰੋ ਜੀ, ਆਨਲਾਈਨ ਕਰੋ ਸਾਰਾ ਕੁਛ। Okay sir.